ਕਹਿੰਦੇ Kangana Ranaut ਨੇ ਫੇਰ ਇੱਕ ਵਿਵਾਦਤ ਬਿਆਨ ਦੇ ਦਿੱਤਾ। Kangana Ranaut ਦਾ ਨਾਂ ਤਾਂ ਪੰਜਾਬੀਆਂ ਨੇ ਤੋਤੇ ਵਾਂਗੂ ਰੱਟ ਲਿਆ, ਕਿਉਂਕਿ ਤੀਸਰੇ ਨਾ ਤੀਸਰੇ ਦਿਨ ਬੀਬੀ ਕੰਗਨਾ ਵੱਲੋਂ ਕੋਈ ਨਾ ਕੋਈ ਵਿਵਾਦਤ ਬਿਆਨ ਆ ਜਿਹੜਾ ਉਹ ਦੇ ਦਿੱਤਾ ਜਾਂਦਾ। ਬੇਸ਼ੱਕ ਪਹਿਲਾਂ ਵੀ ਕਈ ਵਾਰ ਕੁਝ ਨਿਸ਼ਾਨੇ ਦਾਗੇ ਗਏ ਤੇ ਉਹਦੀ ਮਾਫੀ ਵੀ ਮੰਗੀ ਗਈ। ਸਿਆਣੇ ਕਹਿੰਦੇ ਜਿਹਨੂੰ ਰੱਸੀ ਚੱਬਣ ਦੀ ਆਦਤ ਪੈ ਜੇ ਉਹ ਜਾਂਦੀ ਨਹੀਂ। ਇੱਥੇ ਇਹ ਗੱਲ ਸੱਚੀ ਸਾਬਤ ਹੋ ਜਾਂਦੀ ਹੈ, ਕਿਉਂਕਿ ਬੀਬੀ ਕੰਗਨਾ ਤੀਸਰੇ ਦਿਨ ਕੋਈ ਨਾ ਕੋਈ ਬਿਆਨ ਦੇ ਦਿੰਦੀ ਹੈ ਤੇ ਬਾਅਦ ਦੇ ਵਿੱਚ ਬੇਸ਼ੱਕ ਉਹ ਮਾਫੀ ਮੰਗ ਲੈਂਦੀ ਹੈ ਜਾਂ ਉਹ ਤੋਂ ਮਾਫੀ ਮੰਗਵਾ ਲਈ ਜਾਂਦੀ ਹੈ ਜਾਂ ਉਹ ਬਿਆਨ ਵਾਪਸ ਲੈ ਲੈਂਦੀ ਹੈ, ਇਹ ਬਾਅਦ ਦੀ ਗੱਲ ਹੈ। ਪਰ ਕਹਿੰਦੇ ਪਹਿਲਾਂ ਤੋਲੋ ਫਿਰ ਬੋਲੋ। ਪਤਾ ਨਹੀਂ ਬੀਬੀ ਹੁਣ ਤੋਲਦੀ ਨਹੀਂ, ਕੱਲਾ ਬੋਲ ਦਿੰਦੀ ਹੈ। ਕਹਿੰਦੇ ਸੋਚ ਕੇ ਬੋਲਣਾ ਚਾਹੀਦੀ ਆ। ਜੀਭ ਆ ਜਿਹੜੀ ਇਹਦੇ ਇਹ ਖਾਣ ਵੇਲੇ ਤੇ ਬੋਲਣ ਵੇਲੇ ਕਹਿੰਦੇ ਕੰਟਰੋਲ ਦੇ ਵਿੱਚ ਰੱਖਣੀ ਚਾਹੀਦੀ ਹੈ। ਇਹਦੇ ਬੋਲੇ ਦਾ ਤੇ ਇਹਦੇ ਖਾਧੇ ਦਾ ਖਮਿਆਜਾ ਭੁਗਤਣਾ ਪੈਂਦਾ ਹੈ, ਕਿਉਂਕਿ ਜੇ ਬੋਲ ਵੀ ਗਲਤ ਗਏ ਤਾਂ ਵੀ ਜਵਾਬਦੇਹ ਹੋਵੋਗੇ, ਜੇ ਖਾ ਵੱਧ ਗਏ ਜੀਭ ਦੇ ਸਵਾਦ 'ਚ ਤਾਂ ਵੀ ਔਖੇ ਹੋਵੋਗੇ। ਹੁਣ Kangana Ranaut ਦਾ ਬਿਆਨ ਆਇਆ, ਕਹਿੰਦੀ ਸਾਡੇ ਨੌਜਵਾਨਾਂ ਨੂੰ ਇਹਨਾਂ ਦੀ ਸੰਸਕ੍ਰਿਤੀ ਤੋਂ ਭੜਕਾਇਆ ਜਾ ਰਿਹਾ। ਗਵਾਂਢੀ ਰਾਜ ਤੋਂ ਕਹਿੰਦੀ ਨੌਜਵਾਨ ਆਉਂਦੇ ਨੇ ਤੇ ਇੱਥੇ ਖਰਲ ਪਾਉਂਦੇ ਨੇ, ਉਹਨਾਂ ਦੀ ਭਾਸ਼ਾ ਦੇ ਵਿੱਚ ਕਹਿ ਦਈਏ ਵੀ ਉੱਥੇ ਜਿਹੜੀ ਹੈਗੀ ਆ ਉਹ ਖੌਰੂ ਪਾਉਂਦੇ ਆ। ਆਪਾਂ ਜੇ ਪੰਜਾਬੀ 'ਚ ਗੱਲ ਕਰ ਲਈਏ, ਮੀਨਜ਼ ਵੀ ਇੰਜੋਏ ਕਰਦੇ ਆ ਤੇ ਉਹਨਾਂ ਦੇ ਨੌਜਵਾਨਾਂ ਨੂੰ ਵੀ ਨਸ਼ਿਆਂ ਵੱਲ ਲਿਜਾ ਰਹੇ ਆ। ਕੁਝ ਨਸ਼ੇ ਦੇ ਪਦਾਰਥਾਂ ਦਾ Kangana Ranaut ਨੇ ਨਾਂ ਵੀ ਲਿਆ। ਕੀ ਯਾਰ ਪੰਜਾਬ ਦੇ ਲੋਕ, ਪੰਜਾਬ ਦੇ ਨੌਜਵਾਨ ਨਸ਼ਿਆਂ ਜੋਗੇ ਰਹਿ ਗਏ? ਸਾਡੇ ਇਤਿਹਾਸ ਚੋਂ ਸਾਡੀਆਂ ਉਦਾਹਰਨਾਂ ਚੈੱਕ ਕਰੋ। ਸਾਡੇ ਪੰਜਾਬ ਚ ਆ ਕੇ ਸਾਡੇ ਪੰਜਾਬੀਆਂ ਦੇ ਕਿਰਦਾਰ ਨੂੰ ਚੈੱਕ ਕਰੋ, ਫੇਰ ਗੱਲ ਕਰਿਓ, ਜਾਂ ਤੱਥਾਂ ਦੇ ਆਧਾਰ ਤੇ ਸਾਨੂੰ ਦੱਸੋ ਵੀ ਸਾਡੇ ਜਿਹੜੇ ਨੌਜਵਾਨ ਆ ਉਹਨਾਂ ਦੀ ਤਰੱਕੀ ਦੀ ਗੱਲ ਕਿਉਂ ਨਹੀਂ ਕੀਤੀ। ਸਾਡੇ ਨੌਜਵਾਨਾਂ ਨੇ ਕ੍ਰਿਕਟ ਦੇ ਵਿੱਚ ਮੱਲਾਂ ਮਾਰੀਆਂ, ਸਾਡੇ ਨੌਜਵਾਨਾਂ ਨੇ ਹੋਰ ਗੇਮਾਂ ਦੇ ਵਿੱਚ ਮੱਲਾਂ ਮਾਰੀਆਂ, ਸਾਡੇ ਨੌਜਵਾਨਾਂ ਨੇ ਵਿਦੇਸ਼ਾਂ ਦੀ ਧਰਤੀ ਤੇ ਮੱਲਾਂ ਮਾਰੀਆਂ, ਸਾਡੇ ਨੌਜਵਾਨਾਂ ਨੇ ਸੇਵਾ ਭਾਵਨਾ ਵਾਲੇ ਕੰਮਾਂ 'ਚ ਮੱਲਾਂ ਮਾਰੀਆਂ, ਸਾਡੇ ਨੌਜਵਾਨਾਂ ਨੇ ਦੇਸ਼ ਦੇ ਬਾਰਡਰਾਂ ਤੇ ਸ਼ਹੀਦੀਆਂ ਦਿੱਤੀਆਂ। ਆਏ ਦਿਨ ਜਦੋਂ ਅਸੀਂ ਸਾਡੇ ਨੌਜਵਾਨਾਂ ਦੀ ਸ਼ਹੀਦੀ ਦੀ ਖਬਰ ਪੜ੍ਹਦੇ ਹਾਂ ਅੱਜ ਦੀ ਖਬਰ ਵੀ ਮੈਂ ਪੜ੍ਹ ਕੇ ਹਟਿਆ, ਇੱਕ ਨੌਜਵਾਨ ਲੇਹ ਲਦਾਖ ਦੇ ਵਿੱਚ ਸ਼ਹੀਦ ਹੁੰਦਾ ਹੈ। ਉਹਨਾਂ ਦੀ ਗੱਲ ਬੀਬੀ ਜੀ ਕਦੇ ਕੁਛ ਤੁਸੀਂ ਕੀਤੀ ਹੈ ਕਿ ਤੁਹਾਨੂੰ ਆਦਤ ਪੈ ਚੁੱਕੀ ਹੈ ਵੀ ਗਵਾਂਢੀ ਰਾਜ ਨੂੰ ਤੁਸੀਂ ਟਾਰਗੇਟ ਕੀਤਾ ਤੇ ਤੁਸੀਂ ਸੰਕੇਤ ਵੀ ਦਿੱਤਾ ਵੀ ਤੁਸੀਂ ਸਮਝ ਗਏ ਹੋਵੋਗੇ ਮੈਂ ਕਿਸ ਦੀ ਗੱਲ ਕਰ ਰਹੀ ਹਾਂ। ਇਹ ਗੱਲ ਤੁਸੀਂ ਆਪਦੇ ਭਾਸ਼ਣ ਦੇ ਵਿੱਚ ਕਹਿ ਰਹੇ ਹੋ। ਹੁਣ ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ ਹੈ। ਸਾਡੇ ਲੋਕਾਂ ਨੂੰ ਪਤਾ ਹੈ ਵੀ ਪਹਿਲਾਂ ਵੀ ਤੁਸੀਂ ਸਾਡੇ ਵਿਰੋਧੀ ਬੋਲਦੇ ਹੋ ਤੇ ਹੁਣ ਵੀ ਤੁਸੀਂ ਸਾਡੇ ਵਿਰੋਧੀ ਬੋਲੋਗੇ। ਇਹ ਤਾਂ ਸਾਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਤੁਸੀਂ ਕਿਹੜੇ ਰਾਜ ਦੀ ਗੱਲ ਕਰ ਰਹੇ ਹੋ। ਚਲੋ ਜੇ ਤੁਸੀਂ ਸਪਸ਼ਟ ਰੂਪ ਦੇ ਵਿੱਚ ਕਿਸੇ ਦਾ ਨਾਂ ਨਹੀਂ ਲਿਆ, ਤੁਸੀਂ ਗਵਾਂਢੀ ਰਾਜ ਕਹਿ ਦਿੱਤਾ, ਤਾਂ ਫੇਰ ਵੀ ਇੱਥੇ ਗੱਲ ਇਹ ਬਣਦੀ ਹੈ, ਜੇ ਆਪ ਦਾ ਪੈਸਾ ਖੋਟਾ ਹੋਵੇ ਫਿਰ ਬਾਣੀਏ ਨੂੰ ਕੀ ਦੋਸ਼? ਤੁਸੀਂ ਗਵਾਂਢੀਆਂ ਨੂੰ ਦੋਸ਼ ਦੇ ਰਹੇ ਹੋ। ਤੁਸੀਂ ਆਪਦੇ ਸੰਸਕ੍ਰਿਤ ਤੇ ਜ਼ੋਰ ਦਿਓ, ਤੁਸੀਂ ਆਪਦੀ ਸੰਸਕ੍ਰਿਤੀ ਆ, ਆਪਦੇ ਕਲਚਰ ਆ, ਆਪਦਾ ਜਿਹੜਾ ਸੱਭਿਆਚਾਰ ਆ, ਉਹਨੂੰ ਸਾਂਭਣ ਦੇ ਵਿੱਚ ਫਿਰ ਨਾਕਾਮਯਾਬ ਕਿਉਂ ਹੋਏ ਹੋ? ਤੁਸੀਂ ਕਾਮਯਾਬ ਹੋਵੋ, ਅਸੀਂ ਵੀ ਸੋਥੋਂ ਕੋਈ ਸਿੱਖਿਆ ਲਈਏ। ਤੁਸੀਂ ਕਹਿੰਦੇ ਉਹਨਾਂ ਉਹ ਤਾਂ ਕੁਝ ਸਿੱਖ ਨਹੀਂ ਰਹੇ ਤੇ ਤੁਹਾਨੂੰ ਸਿਖਾ ਗਏ। ਇਹ ਤਾਂ ਨਹੀਂ ਹੋ ਸਕਦਾ। ਇੰਨੇ ਭੋਲੇ ਤਾਂ ਸੋਡੇ ਵਾਲੇ ਵੀ ਨਹੀਂ ਹੋਣੇ ਜਿਹੜੇ ਇੰਨੇ ਇੰਨੇ ਛੇਤੀ ਸਾਡੇ ਵਾਲਿਆਂ ਦੀ ਪਕੜ ਦੇ ਵਿੱਚ ਆਉਂਦੇ ਆ। ਸਾਡੇ ਨੌਜਵਾਨ ਦਸ ਵੀਹ ਦਿਨ ਜਾਂਦੇ ਐ, ਖੈਰ ਸਾਡੇ ਵਾਲਿਆਂ ਨੂੰ ਵੀ ਸੋਚਣਾ ਬਣਦਾ, ਖੂਨ ਪਸੀਨੇ ਦੀ ਕਮਾਈ ਐ, ਕਿਸੇ ਦਾ ਬਾਪੂ ਕਰਦਾ, ਕੋਈ ਆਪ ਕਰਦਾ, ਤੇ ਤੁਸੀਂ ਕੀ ਕਰਦੇ ਹੋ? ਕਮਾਈ ਇੱਧਰ ਲਟਾ ਜਾਂਦੇ ਹੋ ਤੇ ਜੇਬਾਂ ਦੇ ਵਿੱਚ ਲਾਂਬੇ ਲੈ ਕੇ ਵਾਪਸ ਮੁੜ ਜਾਂਦੇ ਹੋ। ਪਿਛਲੇ ਦਿਨੀ ਵੀ ਹਿਮਾਚਲ ਦੇ ਵਿੱਚ ਕਾਫੀ ਟੈਕਸੀ ਡਰਾਈਵਰਾਂ ਦਾ ਪਿੱਛੇ ਜੇ ਰੌਲਾ ਪਿਆ ਸੀ, ਕਾਫੀ ਕੁਝ ਹੋਇਆ। ਨੌਜਵਾਨਾਂ ਨਾਲ ਵੀ ਕਈ ਵਾਰ ਅਸੀਂ ਦੇਖਿਆ ਪਿੱਛੇ ਜੇ ਸੋਸ਼ਲ ਮੀਡੀਆ ਤੇ ਨੌਜਵਾਨਾਂ ਨਾਲ ਵੀ ਕਾਫੀ ਤੁਸੀਂ ਕਈ ਵਾਰੀ ਤਲਖੀ ਤੇ ਉਤਰੇ ਆਉਣੇ ਹੋ। ਸਾਡੀ ਕਿੰਨੀ ਕਮਾਈ ਆ ਜਿਹੜੀ, ਜਾਂ ਗਵਾਂਢੀ ਰਾਜਾਂ ਦੀ ਤੁਸੀਂ ਗੱਲ ਕਰਦੇ ਹੋ, ਗਵਾਂਢੀ ਰਾਜਾਂ ਦੀ ਕਿੰਨੀ ਕਮਾਈ ਤੁਹਾਡੇ ਆ ਰਹੀ ਹੈ? ਜਾਂ ਤੁਸੀਂ ਆਪਦੇ ਰਿਸੋਰਸ ਦੱਸੋ ਆਮਦਨ ਦੇ। ਤੁਹਾਡੇ ਕੋਲ ਸੈਰ ਸਪਾਟੇ ਵਾਲੀ ਜਗ੍ਹਾ ਹੈ ਤੇ ਉੱਥੇ ਲੋਕ ਸੈਰ ਸਪਾਟਾ ਕਰਨ ਆ ਜਾਂਦੇ ਆ, ਤਾਂ ਇਹਦੇ 'ਚ ਕੀ ਮਾੜਾ? ਉਹ ਲੋਕ ਤੁਹਾਡੀ ਕਮਾਈ ਦਾ ਸਾਧਨ ਹੈ। ਗਾਹਕ ਨੂੰ ਕਹਿੰਦੇ ਰੱਬ ਦਾ ਰੂਪ ਸਮਝਣਾ ਚਾਹੀਦਾ, ਪਰ ਤੁਸੀਂ ਗਾਹਕ ਤੇ ਦੂਸ਼ਣਬਾਜ਼ੀ ਲਾ ਰਹੇ ਹੋ। ਤੁਸੀਂ ਗਾਹਕਾਂ ਨੂੰ ਕਹਿ ਰਹੇ ਹੋ ਵੀ ਇੱਥੇ ਆ ਕੇ ਇਹ ਜਿਹੜਾ ਹੈਗਾ ਸਾਡੇ ਲੋਕਾਂ ਨੂੰ ਗਲਤ ਰਸਤਿਆਂ ਤੇ ਪਾ ਰਹੇ ਆ। ਇਹ ਤਾਂ ਤੁਹਾਡੇ ਮਨ ਦੇ ਵਿੱਚ ਪਤਾ ਨਹੀਂ ਕਿਹੇ ਜੀ ਖਟਾਸ ਭਰੀ ਗਈ ਜਿਹੜੀ ਨਿਕਲਣ ਦਾ ਨਾਂ ਨਹੀਂ ਲੈ ਰਹੀ। ਤੁਸੀਂ ਥੋੜੇ ਸਮੇਂ ਬਾਅਦ ਕੋਈ ਨਾ ਕੋਈ ਵਿਵਾਦਤ ਬਿਆਨ ਦੇਣਾ ਹੁੰਦਾ ਤਾਂ ਕਿ ਜਿਹੜਾ ਹੈਗਾ ਕੋਈ ਨਾ ਕੋਈ ਕੰਟਰੋਵਰਸੀ ਕ੍ਰੀਏਟ ਹੋ ਜੇ। ਜਾਂ ਤਾਂ ਕੋਈ ਤੁਹਾਡੀ ਅੰਦਰੂਨੀ ਸੋਚ ਹੈ ਤੇ ਜਾਂ ਫਿਰ ਤੁਹਾਨੂੰ ਪੰਜਾਬੀਆਂ ਬਾਰੇ ਨਹੀਂ ਪਤਾ। ਜਦੋਂ ਕਦੇ ਵੀ ਕੋਈ ਕੁਦਰਤੀ ਆਫਤ ਆਈ ਹੈ, ਜਿਨ੍ਹਾਂ ਨੌਜਵਾਨਾਂ ਨੂੰ ਤੁਸੀਂ ਇਹ ਕਹਿੰਦੇ ਹੋ, ਉਹਨਾਂ ਨੌਜਵਾਨਾਂ ਤੋਂ ਤੁਸੀਂ ਕੁਦਰਤੀ ਆਫਤ ਵੇਲੇ ਸੇਵਾ ਕਰਨੀ ਵੀ ਸਿੱਖ ਲਓ। ਕਦੇ ਹੜ੍ਹ ਆਏ ਹੋਣ, ਕਦੇ ਪਾਣੀ ਨੇ ਤਬਾਹੀ ਮਚਾਈ ਹੋਵੇ, ਕਦੇ ਹੋਰ ਕੋਈ ਕੁਦਰਤੀ ਆਫਤ ਆਈ ਹੋਵੇ, ਸਾਡੇ ਨੌਜਵਾਨ ਫ੍ਰੀ ਚ ਲੰਗਰ ਲਾਈ ਬੈਠੇ ਹੁੰਦੇ ਨੇ, ਹੱਥਾਂ ਦੇ ਵਿੱਚ ਬਾਲਟੀਆਂ ਲੈ ਕੇ ਪਾਣੀ ਦੇ ਵਿੱਚ ਦੀ ਲੰਘ ਕੇ ਲੋਕਾਂ ਦੀ ਸੇਵਾ ਕਰਦੇ ਆ। ਕਦੇ ਸੁਣਿਆ ਵੀ ਪੰਜਾਬ ਦੇ ਵਿੱਚ ਕੋਈ ਆਫਤ ਆਈ ਹੋਵੇ ਜਾਂ ਆਲੇ ਦੁਆਲੇ ਕਿਤੇ ਕੋਈ ਆਫਤ ਆਈ ਹੋਵੇ ਤੇ ਪੰਜਾਬੀ ਜਿਹੜੇ ਪਹੁੰਚੇ ਨਾ ਹੋਣ ਜਾਂ ਪੰਜਾਬੀ ਨੌਜਵਾਨਾਂ ਨੇ ਸੇਵਾ ਨਾ ਕੀਤੀ ਹੋਵੇ? ਪਰ ਨਹੀਂ, ਅਸੀਂ ਚੰਗਾ ਪਹਿਲੂ ਤਾਂ ਦਿਖਾਉਣਾ ਹੀ ਨਹੀਂ, ਅਸੀਂ ਪੋਜ਼ਿਟਿਵ ਜਿਹੜੀ ਸੋਚ ਆ ਉਹ ਤਾਂ ਲੋਕਾਂ ਦੇ ਵਿੱਚ ਲੈ ਕੇ ਨਹੀਂ ਜਾਣੀ, ਅਸੀਂ ਤਾਂ ਨੈਗੇਟਿਵ ਚੀਜ਼ਾਂ ਦਿਖਾਉਣੀਆਂ, ਅਸੀਂ ਤਾਂ ਨੈਗੇਟਿਵਿਟੀ ਦੇ ਉੱਤੇ ਵੋਟਾਂ ਬਟੋਰਨੀਆਂ। ਕਿਤੇ ਇਹ ਮਤਲਬ ਤਾਂ ਨਹੀਂ। ਤੁਸੀਂ ਆਪਦੀ ਕੁਰਸੀ ਦਾ ਆਨੰਦ ਮਾਣੋ, ਤੁਹਾਨੂੰ ਤੁਹਾਡੇ ਲੋਕਾਂ ਨੇ ਕੁਰਸੀ ਬਖਸ਼ੀ ਹੈ, ਉਹਨਾਂ ਦਾ ਧੰਨਵਾਦ ਕਰੋ, ਉਹਨਾਂ ਲੋਕਾਂ ਦੀ ਸੇਵਾ ਕਰੋ, ਉਹਨਾਂ ਲੋਕਾਂ ਦੇ ਖੜੇ ਕੰਮ ਕਰੋ ਤੇ ਤੁਹਾਨੂੰ ਕੁਝ ਕਹਿਣ ਦੀ ਲੋੜ ਨਹੀਂ ਪੈਣੀ, ਗਵਾਂਢੀ ਰਾਜਾਂ ਤੇ ਤੂਮਤ ਲਾਉਣ ਦੀ ਲੋੜ ਨਹੀਂ ਪੈਣੀ। ਤੁਹਾਨੂੰ ਜਿਹੜਾ ਹੈਗਾ ਲੋਕ ਆਪ ਹੀ ਸਲਾਹੁਣਾ ਸ਼ੁਰੂ ਕਰ ਦੇਣਗੇ ਤੇ ਤੁਹਾਡੇ ਤੋਂ ਕੁਝ ਸਿੱਖਣਾ ਸ਼ੁਰੂ ਕਰ ਦੇਣਗੇ। ਕਿਸੇ ਨੂੰ ਸਿਖਾਇਆ ਨਹੀਂ ਜਾਂਦਾ, ਜੇ ਅਸੀਂ ਕੁਝ ਕਰ ਰਹੇ ਹਾਂ ਤਾਂ ਸਾਨੂੰ ਦੇਖ ਕੇ ਅਗਲਾ ਆਪ ਹੀ ਸਿੱਖ ਜਾਂਦਾ ਹੈ। ਤੇ ਹੁਣ ਅੱਗੇ ਦੇਖਦੇ ਹਾਂ ਵੀ ਬੀਬੀ ਜੀ ਅਗਲਾ ਬਿਆਨ ਕੀ ਦੇ ਰਹੇ ਹੋ, ਕਿਉਂਕਿ ਇਹ ਬਿਆਨ ਦੀ ਤਾਂ ਸ਼ਾਇਦ ਥੋੜੇ ਟਾਈਮ ਬਾਅਦ ਜਾਂ ਮਾਫੀ ਆ ਜੂਗੀ ਜਾਂ ਇਹ ਬਿਆਨ ਆ ਜਿਹੜਾ ਉਹ ਚਰਚਾ ਦਾ ਵਿਸ਼ਾ ਬਣ ਕੇ ਰਹਿ ਜੂਗਾ ਤੇ ਤੁਸੀਂ ਉਦੋਂ ਨੂੰ ਕੋਈ ਨਾ ਕੋਈ ਅਗਲੇ ਬਿਆਨ ਦੀ ਜਿਹੜੀ ਤਿਆਰੀ ਕਰ ਰਹੇ ਹੋ, ਅਗਲੇ ਬਿਆਨ ਦੀ ਵੀ ਹੁਣ ਤਿਆਰੀ ਕਰੀ ਬੈਠੇ ਹੋ ਜਾਂ ਕਰੋਗੇ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਹੱਥ ਬੰਨ੍ਹ ਕੇ ਬੇਨਤੀ ਹੈ, ਅਸਮਾਨ ਵੱਲ ਥੁੱਕਿਆ ਵਾਪਸ ਉੱਤੇ ਡਿੱਗ ਪੈਂਦਾ ਹੈ, ਇਹ ਕਹਾਵਤ ਹੈ। ਪੰਜਾਬੀਆਂ ਦੇ ਕਿਰਦਾਰ ਨੂੰ ਜਾਂ ਸਾਡੇ ਭਾਰਤ ਦੇ ਲੋਕਾਂ ਦੇ ਕਿਰਦਾਰ ਨੂੰ ਸਾਰੇ ਲੋਕ ਜਾਣਦੇ ਆ ਵੀ ਇਹ ਕਿਹੇ ਜਿਹੇ ਲੋਕ ਨੇ, ਇਹ ਭਾਈਚਾਰਕ ਸਾਂਝ ਦੇ ਵਿੱਚ ਰਹਿ ਰਹੇ ਨੇ, ਆਪਸੀ ਪ੍ਰੇਮ ਦੇ ਨਾਲ ਰਹਿ ਰਹੇ ਨੇ। ਗਰਾਊਂਡ ਲੈਵਲ ਤੇ ਲੋਕਾਂ ਦਾ ਜਿਹੜਾ ਆਪਸੀ ਪਿਆਰ ਬਣਿਆ ਹੋਇਆ ਤੇ ਇਹਨੂੰ ਬਣਿਆ ਰਹਿਣ ਦਿਓ ਨਾ। ਤੀਸਰੇ ਕੁ ਦਿਨ ਕੋਈ ਜਿਹੜੀ ਇਸ ਤਰ੍ਹਾਂ ਦੀ ਚੰਗਿਆੜੀ ਆ ਲੋਕਾਂ ਦੇ ਵਿੱਚ ਸਿੱਟਿਆ ਕਰੋ ਤਾਂ ਕਿ ਜਿਹੜੇ ਲੋਕ ਆ ਉਹ ਤੁਹਾਡੇ ਬਿਆਨਾਂ ਦੇ ਉੱਤੇ ਭੜਕਾਹਟ ਦੇ ਵਿੱਚ ਆਉਣ। ਕਿਰਪਾ ਕਰਕੇ ਬੇਨਤੀ ਹੈ ਵੀ ਪਹਿਲਾਂ ਤੋਲਿਆ ਕਰੋ, ਫੇਰ ਬੋਲਿਆ ਕਰੋ।